ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਏਅਰਪੋਰਟ ਦੇ ਬਿਲਕੁਲ ਨਾਲ ਹੀ ਵੀਰ ਜੀ ਹੁਣਾਂ ਦਾ ਘਰ ਹੈ, ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਅੰਮ੍ਰਿਤਸਰ ਦਾ ਰਾਜਾ ਸਾਂਸੀ ਵਾਲਾ, ਬਿਲਕੁਲ ਉੱਥੇ ਨਾਲ ਹੀ ਆ ਵੀਰ ਜੀ ਹੁਣਾਂ ਦਾ ਜਿਹੜਾ ਘਰ, ਕੰਧ ਨਾਲ ਹੀ ਆ। ਤੇ ਹਰਮਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ। ਕੀ ਵਾਹਵਾ ਦਿਨ ਪਾਤੇ ਜੀ।
ਉਦਾਂ ਹੀ ਭਾਈ ਡੰਗਰ ਲੋਕਲ ਹੀ ਜ਼ਿਆਦਾ ਵਿਕਦੇ ਰਹੇ, ਇੱਕ ਲੱਭਣ ਵੀ ਘੱਟ ਦਿਆ ਥੋੜਾ ਜਿਹਾ ਡੰਗਰ ਨਾ, ਡੰਗਰਾਂ ਦੀ ਤੇਜ਼ੀ ਥੋੜੀ ਜਿਹੀ, ਹੁਣ ਤੁਹਾਨੂੰ ਪਤਾ ਗਰਮੀਆਂ ਕਰਕੇ।
ਅੱਛਾ, ਠੀਕ ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤਾਜ਼ੀ ਸੂਈ ਮੱਝ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ।
ਤੇ ਭਾਜੀ ਪਰਸੋਂ ਰਾਤ ਦੀ ਸੂਈ ਜੇ, ਆ ਕੱਟੀ ਮਗਰ ਮਈ ਦੇ।
ਆ ਮਗਰ ਕੱਟੀ ਆ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ, ਪਰਸੋਂ ਰਾਤ ਦੀ ਭਾਜੀ ਸੂਈ ਆ।
ਤੇ ਅਜੇ ਤਾਂ ਬੋਲਾ
ਬੋਲਾ ਭਾਜੀ ਇਹ ਬੋਲਾ ਹੀ ਆ, ਇਹਦੇ ਪੰਜ ਛੇ ਛੇ ਲੀਟਰ ਬੋਲਾ ਹੀ ਆ, ਤੁਹਾਨੂੰ ਪਤਾ ਥੋੜਾ ਹੀ ਦਿੰਦਾ ਬੋਲਾ ਡੰਗਰ।
ਠੀਕ, ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਹਾਂਜੀ, ਚਵਾਈ ਜਾਓ ਭਾਜੀ, ਘਰ ਵਾਲੇ ਤੇ ਕਹਿੰਦੇ ਬਾਰਾਂ ਤੇਰਾਂ ਲੀਟਰ ਚੋਂਦੇ ਰਹੇ, ਜਿੱਡੀ ਮੱਝ ਆ ਵੇਖ ਲਓ ਚਵਾ ਹਿਸਾਬ ਦਿਓ, ਇੰਨਾ ਹੀ ਚਵਾਈ ਜਾਵੇ ਬੜਾ ਭਾਜੀ ਬਾਰਾਂ ਤੇਰਾਂ ਲੀਟਰ।
ਇਹ ਆ ਕਿ ਚਲੋ ਸਾਂਭੀ ਸੁੰਭੀ ਚੰਗੀ ਆ।
ਹਾਂਜੀ, ਸਾਰੀ ਕਾਲੀ ਭਾਜੀ, ਇੱਕ ਵਾਲ ਨਹੀਂ ਮੈਂ ਦਾ ਚਿੱਟਾ ਪੂਛ
ਤੋਰੋ ਹਾਂ ਫਿਰ ਇੱਕ ਵਾਰੀ ਨਾ। ਠੀਕ ਆ। ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਇੱਕ ਵਾਰੀ ਫੇਰ ਇੱਥੋਂ ਵੀਰ ਜੀ ਸਿੱਧੀ ਤੋਰ ਦਿਓ ਉਧਰ ਨੂੰ। ਪੁੱਤਰ ਇਹ ਆ ਕਿ ਕੱਦ ਕਾਠ ਚੰਗਾ ਤੇ ਪਿੱਠ ਪੁੜੀ ਦੀ ਵੀ ਜਿਹੜੀ ਚੰਗੀ ਆ। ਲੈ ਜਾ ਬੰਦ ਆ ਵੀਰ ਜੀ। ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀ ਜੀ ਜਾਇਜ਼ ਹੀ ਕਰੀਏ, ਪੰਜਾਸੀ ਦੀ ਦੇ ਦਈਏ,
ਜਾਇਜ਼ ਕਿੰਨਾ ਕੁ? ਪਚਾਸੀ ਹਜ਼ਾਰ ਜਾਇਜ਼ ਹੁੰਦਾ ਜੇ?
ਅੱਸੀ ਦੀ ਭਾਜੀ ਦੇ ਦਾਂਗੇ।
ਅੱਛਾ ਠੀਕ ਆ।
ਹਾਂਜੀ,
ਤੇ ਬਾਕੀ ਵਿੱਚੋਂ ਮਾਨਤਾਨ ਮੌਕੇ ਤੇ ਹੋਰ ਕਰ ਦੋ,
ਕਰ ਦਾਂਗੇ ਭਾਜੀ, ਕੋਈ ਫੋਨ ਲਾਵੇ ਮਾਨ ਤਾਨ ਪੂਰਾ ਕਰ ਦਾਂਗੇ, ਕਰ ਦਾਂਗੇ ਭਾਜੀ ਫੋਨ ਲਾਵੇ।
ਖੁੱਲ੍ਹਾ ਹੀ ਕਰ ਦੋਗੇ ਕਿ ਬਸ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ,
ਬਾਕੀ ਜਿਹਦੇ ਵੀ ਵੀਰ ਦੇ ਪਸੰਦ ਆਉਂਦੀ ਹੈ ਫੋਨ ਇੱਕ ਵਾਰੀ ਲਾਵੇ, ਮਾਨਤਾਨ ਮੌਕੇ ਤੇ ਜਿਹੜੇ ਕਹਿੰਦੇ ਕਿ ਖੁੱਲ੍ਹਾ ਕਰ ਦਿਆਂਗੇ।
ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ, ਗਾਵਾਂ ਸਾਰੀਆਂ ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ।
ਇਹ ਭਾਜੀ ਪਹਿਲਾ ਸੂਆ ਇਹ ਗਾਂ ਦਾ, ਠੰਡੀ ਧੀਰੀ ਬੜੀ ਆ, ਵੇਖੋ ਬਾਕੀ ਕ੍ਰੋਸ ਬਰੀਡ ਆ, ਗਰਮੀ ਮਨਾਉਣ ਵਾਲੀ ਨਹੀਂ ਹੈ।
ਠੀਕ ਆ, ਠੀਕ ਆ, ਠੀਕ ਹੈ। ਗਾਵਾਂ ਸਾਰੀਆਂ ਜਿਹੜੀਆਂ ਗਰਮੀ ਝੱਲਣ ਵਾਲੀਆਂ ਵਾ। ਤੋਰੋ ਹਾਂ ਇਹਨੂੰ ਵੀ ਇੱਕ ਵਾਰੀ।
ਧੁੱਪੇ ਬੰਦ ਭਾਜੀ, ਛਾਵੇਂ ਬੰਦ।
ਕਿੰਨੇ ਕੁ ਲੈ ਜਾਂਦੇ ਇਹਨਾਂ ਜੇ?
ਦਿਨ ਭਾਜੀ ਇਹ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਹਾਂ, ਦੇਖ ਸਕਦੇ ਹੈਗੀ ਕਾਫੀ ਖੂਬਸੂਰਤ ਜੀ ਆ। ਪਹਿਲਾਂ ਦੇ ਹਿਸਾਬ ਨਾਲ ਕੱਦ ਵੀ ਠੀਕ ਆ। ਬਾਕੀ ਇਹ ਆ ਕਿ ਜੇ ਤਿਆਰ ਹੋਣੀ ਆ। ਥਣ ਵੀ ਸੋਹਣਾ ਲੱਗਾ ਵਾ। ਲੈ ਜਾਓ।
ਠੰਡੀ ਧੀਰੀ ਬੜੀ ਆ ਭਾਜੀ ਦਾ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਮੁੱਲ ਭਾਜੀ ਪੈਂਤੀ ਹਜ਼ਾਰ ਜੀ, ਤੀਹ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਆ, ਤੀਹ ਹਜ਼ਾਰ ਦੀ ਦੇ ਦੋਗੇ?
ਹਾਂਜੀ, ਕਰ ਦਾਂਗੇ ਭਾਜੀ।
ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ, ਕੋਈ ਫੋਨ ਲਾਵੇ ਕਰੀ ਹਨਾ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਭਾਜੀ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਕਿਲੋ ਦੇ ਚਵਾਈ ਜਾਊਗੀ।
ਠੀਕ ਆ। ਬਾਕੀ ਇਹ ਆ ਕਿ ਹੈਗੀ ਗਰਮੀ ਵਾਲੀ ਆ ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਤੇਰਾਂ ਚੌਦਾਂ। ਬਾਕੀ ਠੰਡੀ ਧੀਰੀ ਬੜੀ ਆ।
ਤੇ ਹੁਣ ਆ ਗਈ ਆਪਣੇ ਕੋਲ ਇਹ ਵੀ ਗੱਭਣ ਜੇ।
ਹਾਂਜੀ ਵੀਰ ਜੀ, ਐਵੇਂ ਹੀ ਤਿਆਰ ਹੀ ਆ ਤੇ
ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ। ਇਹਦੇ ਵਿੱਚ ਥੋੜੀ ਇੱਕ ਲੱਤ ਪਿੱਛੇ ਕਰਾਇਆ ਵਾਲੀ। ਹਾਂ, ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਬਰੀਕ ਬਰੀਕ ਤੇ ਗੁਲਾਬੀ ਰੰਗ ਦਾ ਥਣ ਆ ਜਿਹੜਾ। ਇਹ ਕਿੰਨੇ ਕੁ ਦੁੱਧ?
ਦਿਨ ਭਾਜੀ ਇਹ ਵੀ ਪੰਜ ਛੇ ਦਿਨ ਲੈ ਜਾਊਗੀ।
ਅੱਛਾ
ਦੁੱਧ ਪਹਿਲੇ ਸੂਏ ਘਰ ਵਾਲਿਆਂ ਦੇ ਤੇਰਾਂ ਚੌਦਾਂ ਲੀਟਰ ਚੋਂਦੇ ਰਹੇ ਆ, ਚਲੋ ਜ਼ਿਆਦਾ ਨਹੀਂ ਤੇ ਇੰਨਾ ਚਵਾਈ ਜਾਵੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਵੀਂ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ, ਅਜੇ ਤਿਆਰ ਹੋਣੀ ਆ, ਭਰਨੀ ਆ ਇਹ ਵੀ।
ਹਾਂਜੀ,
ਕੱਦ ਕਾਠ ਇਹਦਾ ਚੰਗਾ ਵਾ, ਨਾਲ ਦੀ ਐਚ ਐਫ ਗਾਂ ਜਿੱਡਾ ਹੀ ਕੱਦ ਆ ਜਿਹੜਾ ਇਹਦਾ ਵੀ। ਬੇਲ ਵੀ ਚੰਗੀ ਆ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤਾਂ ਫਿਰ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਭਾਈ ਪੰਤਾਲੀ ਹਜ਼ਾਰ ਕਰਦੇ ਜੀ, ਹੁਣ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਅੱਛਾ, ਕਿੰਨੇ ਦੀ ਦਈਏ?
ਚਾਲੀ ਹਜ਼ਾਰ ਦੀ ਦੇ ਦਈਏ?
ਚਾਲੀ ਹਜ਼ਾਰ ਦੇ ਵਿੱਚ ਛੋਟ ਛਾਟ ਕਰ ਦਈਏ ਹੋਰ?
ਦੋ ਛੱਡਦਾ ਏ ਭਾਈ, ਅਠੱਤੀ ਹਜ਼ਾਰ ਦੀ ਵੈਟ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਠੀਕ ਹੈ। ਬਾਕੀ ਇਹ ਹੈ ਕਿ ਚਲੋ ਫੋਨ ਲਾਵੇ, ਮਾਨ ਤਾਨ ਮੌਕੇ ਤੇ ਸਾਰੀਆਂ 'ਚ ਹੋਊਗੀ ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਆਉਂਦੀ ਹੈ। ਬਾਕੀ ਹਵਾਨਾ ਇਹ ਵੀ ਕੰਪੈਕਟ ਜੇ ਦੇਈ ਤਿਆਰ ਕਰਨਾ। ਹੁਣ ਇੱਕ ਆ ਕਾਫੀ ਸੋਹਣੇ ਰੰਗ ਰੂਪ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ।
ਭਾਜੀ, ਫਾਰਮ 'ਚ ਆਪਾਂ ਵੈੜ ਲਈ ਆ।
ਠੀਕ ਆ।
ਕਿੰਨਾ ਜਿਹਦੇ ਕੋਲ ਦੁੱਧ?
ਦੁੱਧ ਭਾਈ ਹੁਣ ਇਹ ਇੱਕੋ ਟਾਈਮ ਹੀ ਦਿੰਦੀ ਏ ਡੇਢ ਦੋ ਕਿਲੋ।
ਅੱਛਾ।
ਇਹ ਨਾ ਵੈੜ ਭਾਜੀ ਸੱਤਾਂ ਮਹੀਨੇ ਦੀ ਗੱਭਣ ਸੀ ਤੇ ਉਹ ਆਂਦੇ ਇਹਨੇ ਨਾ ਬ- ਫਲ ਸੁੱਟਤਾ ਹੈ।
ਅੱਛਾ। ਅੱਛਾ, ਬੱਚਾ ਸੁੱਟਤਾ ਇਹਨੇ।
ਹਾਂਜੀ, ਤੇ ਹੁਣ ਕੱਲ ਦੀ ਫੇਰ ਹੀਟ ਚ ਆਈ, ਜਿਹੜਾ ਵੀਰ ਭਰਾ ਸਾਂਭਣ ਵਾਲਾ ਹੋਵੇ ਕੋਈ।
ਅੱਛਾ।
ਤੁਹਾਨੂੰ ਪਤਾ ਵੈੜ ਝੋਟੀ ਵੇਖ ਲਓ ਕਿੰਨੇ ਪੈਸਿਆਂ ਦੀ, ਸੱਤਰ ਹਜ਼ਾਰ ਦੀ ਭਾਜੀ ਵੈੜ ਆ।
ਤੋ ਤੋਰੋ ਹਾਂ ਇੱਕ ਦਿਨ।
ਬਾਕੀ ਠੰਡੀ ਭਾਜੀ ਬਹੁਤ ਜ਼ਿਆਦਾ, ਐਦਾਂ ਹੀ ਮਿਲਦੀ ਏ।
ਅੱਛਾ, ਬਾਕੀ ਇਹ ਹੈ ਕਿ ਰਾਜੀ ਪੂਰੀ ਆ ਜਿਹੜੀ ਹਨਾ।
ਹਾਂਜੀ, ਰਾਜੀ ਭਾਜੀ ਬੜੀ, ਉਹ ਸਾਂਭਣ ਵਾਲਾ ਵੀਰ ਲੈ ਜਾਊਗਾ।
ਠੀਕ ਹੈ। ਇਹ ਹੈ ਕਿ ਵੈੜ ਜੇ ਕੋਈ ਤਿਆਰ ਕਰ ਸਕਦਾ ਵਾ ਉਹ ਵੀਰ ਵਾਸਤੇ ਚੰਗੀ ਆ।
ਚੰਗੇ ਪੈਸੇ ਬਣਾ ਸਕਦਾ
ਪੂਰੇ ਵੱਡੇ ਕੱਦ ਕਾਠ ਵਾਲੀ ਆ ਤੇ ਜੰਮੀ ਪਲੀ ਵੀ ਪੂਰੀ ਆ ਜਿਹੜੀ।
ਭਾਈ। ਚਾਰ ਖਾਂ ਦੀ ਆਈ ਜੇ, ਚਾਰ ਪਾਉਂਦੇ ਫਾਰਮ
ਸੱਤਾਂ ਮਹੀਨਿਆਂ ਦਾ ਜਿਹੜਾ ਕਿੰਨੇ ਕਿੰਨੇ ਬੱਚਾ ਸੁੱਟਤਾ। ਬਾਕੀ ਇਹਦੇ ਥਣ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ। ਬਾਕੀ ਦੇ ਨੇ ਸੱਜਰ ਨੇ ਵੀ ਦੁੱਧ ਚੰਗਾ ਖੁੱਲਾ ਕੱਢਿਆ ਹੋਣਾ ਵਾ।
ਇਦਾਂ ਦੀ ਤਾਂ ਭਾਜੀ ਵੱਛੀ ਲੈਣ ਚੱਲ ਜੀ, ਆਉਂਸਰ ਵੱਛੀ ਲੈਣ ਚੱਲ ਜੀ ਨਾ ਫਾਰਮ ਚੋਂ, ਤੇ ਉਹ ਵੀ ਨਹੀਂ ਉਹਨਾਂ ਵੀਹ ਹਜ਼ਾਰ ਤੋਂ ਘੱਟ ਦੇਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਇਹਦਾ ਜਾਇਜ਼ ਹੀ ਕਰਨਾ ਮੁੱਲ।
ਕਿੰਨਾ
ਇਹਦਾ ਮੁੱਲ ਦਸ ਹਜ਼ਾਰ ਜੇ, ਬਾਕੀ ਤੁਸੀਂ ਕਰਾ ਲਓ।
ਕਿੰਨਾ ਕਰ ਦਈਏ?
ਅੱਠ ਦੀ ਦੇ ਦਈਏ, ਸੱਤ ਦੀ ਭਾਜੀ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਿਓ ਫਿਰ। ਠੀਕ ਆ।
ਹਾਂਜੀ,
ਬਸ ਇਹ ਆ ਕਿ ਇਹਦਾ ਦੁੱਧ ਦਾ ਮੁੱਲ ਨਹੀਂ ਆ
ਦੁੱਧ ਵੀ ਭਾਜੀ ਡੇਢ ਦੋ ਕਿਲੋ ਦਿੰਦੀ, ਵੱਧ ਵੀ ਸਕਦੀ ਹੈ। ਵੇਖ ਲਓ ਸਾਡੇ ਕੋਲ ਆ ਕੇ ਤੂੜੀ ਤੜੀ ਖਾਣ ਦੀ, ਪਹਿਲਾਂ ਦੁੱਧ ਪੰਜ ਚਾਰ ਕਿਲੋ ਹੀ,
ਤੇ ਤੇ ਇਹਦਾ ਇਹ ਆ ਕਿ ਬਰੀਡ ਦਾ ਸੋਹਣ ਪੁਣੇ ਦਾ ਮੁੱਲ ਆ, ਜੇ ਕਿਤੇ ਗਾਂ ਤਿਆਰ ਹੁੰਦੀ ਆ।
ਗਾਚਾ ਗੁੱਚਾ ਪਏ, ਵੱਧ ਵੀ ਸਕਦੀ। ਹਾਂਜੀ ਹਾਂਜੀ, ਬਸ ਬਸ ਭਾਜੀ, ਬੋਡੀ ਵੇਟ ਵੇਖ ਲਓ ਕਿੱਡਾ ਵੈੜ ਦਾ, ਕਿੰਨੇ ਪੈਸੇ ਦੀ ਗਾਂ ਆ ਤਿਆਰ ਹੋਈ।
ਠੀਕ ਆ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਵੀਰ ਜੀ ਇਹੋ ਬੇਨਤੀ ਵੀਰਾ ਭਰਾਵਾਂ, ਜਿਹਨਾਂ ਡੰਗਰ ਖੜਨੇ ਆਪਣੀ ਚੈੱਕ ਕਰਕੇ ਪਾਸ ਕਰਕੇ ਫੇਰ ਖੜਨਾ।
ਠੀਕ ਹੈ ਜੀ।
ਹਾਂਜੀ, ਅਗਲੇ ਘਰ ਦੀ ਕੋਈ ਗਰੰਟੀ।
ਠੀਕ ਹੈ ਵੀਰ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਵੀ ਇੱਥੇ ਹੀ ਆਪਣੀ ਚੈੱਕ ਕਰਕੇ ਪਾਸ ਕਰਕੇ ਤਸੱਲੀ ਕਰਕੇ ਖੜਨ, ਅਗਲੇ ਘਰ ਦੀ ਕਹਿੰਦੇ ਸਾਡੀ ਕੋਈ ਗਰੰਟੀ ਨਹੀਂ, ਆਪਣਾ ਪਹਿਲਾਂ ਹੀ ਇੱਥੇ ਵੇਖ ਚਾਖ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।